ਸਵਾਗਤ ਕਰਦੀ ਹਾਂ ਜੀ ਤੁਹਾਡਾ ਸਭ ਦਾ। ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਜਿਹੜਾ ਹੈ ਇੱਕ ਬਹੁਤ ਹੀ ਇੰਪੋਰਟੈਂਟ ਐਂਟਰੈਂਸ ਟੈਸਟ, ਜਿਸ ਦੇ ਬਾਰੇ ਬਹੁਤ ਘੱਟ ਜਿਹੜਾ ਪਤਾ ਲੱਗਦਾ ਹੈ ਆਸੇ-ਪਾਸੇ, ਕਿਉਂਕਿ ਇਹਦੇ ਵੱਲ ਬਹੁਤਾ ਕੋਈ ਧਿਆਨ ਦਿੰਦਾ ਹੀ ਨਹੀਂ ਆ। ਅਤੇ ਜਿਹੜੇ ਪਿੰਡਾਂ ਵਾਲੇ ਸਕੂਲ ਹੁੰਦੇ ਆ ਜਾਂ ਪਿੰਡਾਂ ਵਾਲੇ ਬੱਚੇ ਆ, ਉਹਨਾਂ ਤੱਕ ਇਹ ਚੀਜ਼ਾਂ ਨਹੀਂ ਪਹੁੰਚ ਪਾਉਂਦੀਆਂ। ਬਟ ਇਹ ਜਿਹੜਾ ਐਗਜ਼ਾਮ ਆ, ਇਹ ਬਹੁਤ ਹੀ ਜ਼ਿਆਦਾ ਬੈਨੀਫਿਸ਼ੀਅਲ ਐਗਜ਼ਾਮ ਆ। ਇਹਦੇ ਵਿੱਚ ਇੱਕ ਸਰਕਾਰੀ ਸਕੂਲ ਦੇ ਬੱਚੇ ਜਾਂ ਗਰੀਬ ਬੱਚੇ ਜਾਂ ਜਿਹੜੇ ਮਿਡਲ ਕਲਾਸ ਬੱਚੇ ਆ, ਪਰ ਉਹਨਾਂ ਵਿੱਚ ਕੁਦਰਤਨ ਜਿਹੜਾ ਹੈ ਟੈਲੈਂਟ ਬਹੁਤ ਜ਼ਿਆਦਾ ਹੁੰਦਾ ਆ, ਤਾਂ ਉਹਨਾਂ ਜਾਂ ਐਕੈਡਮਿਕ ਤੌਰ 'ਤੇ ਕਹਿ ਲਓ ਜਾਂ ਸਪੋਰਟਸ ਦੇ ਤੌਰ 'ਤੇ, ਤਾਂ ਉਹਨਾਂ ਬੱਚਿਆਂ ਨੂੰ ਇਹਨਾਂ ਸਕੂਲਾਂ ਦੇ ਵਿੱਚ ਦਾਖਲਾ ਜ਼ਰੂਰ ਕਰਵਾਉਣਾ ਚਾਹੀਦਾ ਹੈ। ਅਧਿਆਪਕਾਂ ਨੂੰ ਅਤੇ ਮਾਪਿਆਂ ਨੂੰ, ਦੋਨਾਂ ਨੂੰ ਹੀ ਰਲ ਮਿਲ ਕੇ ਇਹਦੇ ਲਈ ਹੰਭਲਾ ਮਾਰਨਾ ਚਾਹੀਦਾ ਹੈ। ਸੋ ਇਹ ਐਗਜ਼ਾਮ ਜਿਹੜਾ ਹੈ ਉਹ ਕੱਲ੍ਹ ਹੀ, ਮਤਲਬ ਕਿ 12 ਦਸੰਬਰ, 24 ਦਸੰਬਰ 2024 ਨੂੰ ਇਹਦਾ ਨੋਟਿਸ ਜਿਹੜਾ ਆਊਟ ਹੋਇਆ ਹੈ 2025 ਵਾਸਤੇ। ਅਤੇ ਇਹਦੇ ਵਿੱਚ ਅਸੀਂ ਛੇਵੀਂ ਅਤੇ ਨੌਵੀਂ ਕਲਾਸ ਦੇ ਬੱਚਿਆਂ, ਨੌਵੀਂ ਕਲਾਸ ਦੇ ਵਾਸਤੇ ਆਪਾਂ ਜਿਹੜਾ ਹੈ ਬੱਚਿਆਂ ਨੂੰ ਐਂਟਰੈਂਸ ਐਗਜ਼ਾਮ ਦਿਵਾਉਂਦੇ ਹਾਂ। ਸੋ ਇਹਦਾ ਮੋਡ ਆਫ ਕੀ ਹੈ? ਪਹਿਲਾਂ ਤਾਂ ਇਹਦੀ ਸਾਈਟ ਨੋਟ ਕਰ ਲਓ। ਇਹਦੀ ਸਾਈਟ ਦੇ ਉੱਤੇ ਤੁਹਾਨੂੰ ਆਪਾਂ ਨੂੰ ਸਾਰਾ ਕੁਛ ਮਿਲੇਗਾ, ਠੀਕ ਹੈ। ਜਿੱਦਾਂ ਅਸੀਂ ਵੀ ਆਪਣੇ ਸਕੂਲ ਦੇ ਬੱਚਿਆਂ ਨੂੰ ਇਹਦੇ ਵਿੱਚ ਜਿਹੜਾ ਹੈ ਸਾਡੇ ਜਿਹੜੇ ਸੱਜਣ SMC ਦੇ ਮੈਂਬਰਸ ਨੇ ਜਾਂ ਹੋਰ ਦਾਨੀ ਸੱਜਣ ਨੇ, ਉਹਨਾਂ ਨੇ ਸਾਨੂੰ ਇਸ ਐਗਜ਼ਾਮ ਵਾਸਤੇ ਬੱਚਿਆਂ ਨੂੰ ਪ੍ਰਿਪੇਅਰ ਕਰਨ ਵਾਸਤੇ ਬਹੁਤ ਹੱਲਾਸ਼ੇਰੀ ਦਿੱਤੀ ਹੈ। ਔਰ ਚੰਗੀ ਗੱਲ ਹੈ, ਜੇਕਰ ਦਾਨ ਪੁੰਨ ਕਰਨਾ ਹੈ ਤਾਂ ਇੱਧਰ ਕਰੋ, ਪੜ੍ਹਾਈ ਵਾਲੇ ਪਾਸੇ ਵੀ ਜ਼ਰੂਰ, ਇਹ ਵੀ ਬਹੁਤ ਜ਼ਰੂਰੀ ਆ। ਸੋ ਆਪਾਂ ਮੁੱਦੇ 'ਤੇ ਆਉਂਦੇ ਹਾਂ। ਆਹ ਵੈਬਸਾਈਟ ਨੋਟ ਕਰ ਲਓ, ਇਹਦੇ 'ਤੇ ਸਾਰਾ ਸਿਲੇਬਸ ਔਰ ਸਾਰੀਆਂ ਹੋਰ ਵੀ ਜਿਹੜੀਆਂ ਰਿਕੁਆਇਰਮੈਂਟਸ ਆ, ਉਹ ਇਹਦੇ 'ਤੇ ਅਪਲੋਡ ਹੁੰਦੀਆਂ ਰਹਿਣਗੀਆਂ ਸਮੇਂ-ਸਮੇਂ 'ਤੇ। ਫਸਟ ਆਫ ਆਲ, ਇਹਦਾ ਜਿਹੜਾ ਮੋਡ ਆਫ ਐਗਜ਼ਾਮ ਹੈ, ਉਹ ਪੇਪਰ ਹੀ ਹੋਏਗਾ, OMR sheet. ਬੱਚਿਆਂ ਨੂੰ ਅੱਜ ਕੱਲ੍ਹ ਸਕੂਲਾਂ ਵਿੱਚ OMR sheet ਦਾ ਚੰਗੀ ਤਰ੍ਹਾਂ ਪਤਾ। ਇਹ ਆਪਾਂ ਹੀ ਸੀਗੇ ਜਿਹੜੇ ਕੰਪੀਟੇਟਿਵ ਐਗਜ਼ਾਮ ਦਿੱਤੇ ਅਤੇ ਫਿਰ ਜਾ ਕੇ ਖਾਨੇ 'ਚ ਪਿਆ, ਜਾਂ ਕਿਤੇ 10ਵੀਂ 12ਵੀਂ 'ਚ ਕੋਈ ਪੇਪਰ ਦਿੱਤਾ, ਫਿਰ ਪਤਾ ਲੱਗਾ। ਅੱਜ ਕੱਲ੍ਹ ਬੱਚਿਆਂ ਨੂੰ ਪਤਾ ਆ ਕਿ OMR sheet ਕੀ ਹੁੰਦੀ ਹੈ, ਠੀਕ ਹੈ। ਚਲੋ ਘੱਟੋ ਘੱਟ ਨੈਸ ਦਾ ਇਹ ਤਾਂ ਫਾਇਦਾ ਹੋਇਆ। ਅਤੇ ਦੂਜਾ, ਇਹਦੇ ਵਿੱਚ ਮਲਟੀਪਲ ਚੁਆਇਸ ਕੁਐਸਚਨਸ ਆਉਣਗੇ। ਮੈਥਸ ਔਰ ਇੰਗਲਿਸ਼ 'ਤੇ ਬਹੁਤ ਜ਼ਿਆਦਾ ਜ਼ੋਰ ਦਿੱਤਾ। ਜਿਹੜਾ ਅਸੀਂ ਇਹਦਾ ਪਿਛਲਾ ਪੈਟਰਨ ਵੇਖਿਆ ਪੇਪਰ ਦਾ, ਉਹਦੇ ਵਿੱਚ ਬੱਚਿਆਂ ਨੂੰ ਮੈਥਸ ਔਰ ਇੰਗਲਿਸ਼ ਦੇ ਉੱਤੇ ਕਾਫੀ ਜ਼ੋਰ ਦਿੱਤਾ ਗਿਆ ਆ। ਔਰ ਬੱਚਿਆਂ ਨੂੰ ਜਿਹੜਾ ਹੈ ਮੈਥ ਅਤੇ ਇੰਗਲਿਸ਼ ਜਿਹੜਾ ਵਾ, ਉਹਦੇ ਵਿੱਚ ਜਿਹੜਾ ਕਾਫੀ ਚੀਜ਼ਾਂ ਜਿਹੜੀਆਂ ਆਉਣੀਆਂ ਚਾਹੀਦੀਆਂ ਆ, ਅਤੇ ਫਿਰ ਹੀ ਜਿਹੜਾ ਇਹ ਐਗਜ਼ਾਮ ਕਲੀਅਰ ਹੋਏਗਾ। ਅਤੇ ਪੰਜਾਬੀ ਨਹੀਂ ਹੈਗੀ, ਹਿੰਦੀ ਹੈ। ਹਿੰਦੀ, ਇੰਗਲਿਸ਼ ਅਤੇ ਮੈਥ ਹੀ ਆਉਣਾ ਇਹਦੇ ਵਿੱਚ। ਔਰ ਏਜ ਦੇਖ ਲਓ, 31 ਮਾਰਚ 2025 ਤੱਕ 10 ਤੋਂ 10 ਜਾਂ 12 ਸਾਲ ਤੱਕ ਦੀ ਹੋਣੀ ਚਾਹੀਦੀ ਆ 6th class ਦੇ ਵਾਸਤੇ, ਤੇ 13 ਤੋਂ 15 ਹੋਣੀ ਚਾਹੀਦੀ ਆ, 13 ਤੋਂ 15 ਹੋਣੀ ਚਾਹੀਦੀ ਆ ਆਪਣੀ 9th class ਵਾਸਤੇ, ਠੀਕ ਹੈ ਜੀ। ਔਰ ਜਿਹੜੀ ਇਹਦੀ ਐਡਮਿਸ਼ਨ ਫੀਸ ਹੈ, ਉਹ ਜਿਹੜੇ ਜਨਰਲ OBC ਵਾਸਤੇ 800 ਆ ਤੇ ਬਾਕੀ SC ST ਵਾਸਤੇ 650 ਹੈ, ਠੀਕ ਹੈ ਜੀ। ਤੇ ਆਨਲਾਈਨ ਐਪਲੀਕੇਸ਼ਨ ਜਿਹੜੀਆਂ ਸਬਮਿਸ਼ਨ ਹੋਣੀ ਆ, ਉਹ ਹੋਣੀ ਆ 24 ਦਸੰਬਰ ਤੋਂ ਸ਼ੁਰੂ ਆ ਤੇ ਲਾਸਟ ਡੇਟ ਇਹਦੀ ਹੈਗੀ ਆ 13 ਜਨਵਰੀ, ਠੀਕ ਹੈ, 5 ਵਜੇ ਤੱਕ ਸ਼ਾਮੀ, ਠੀਕ ਹੈ ਜੀ। ਜੇ ਹੋਰ ਕੋਈ ਵੀ ਜਾਣਕਾਰੀ ਇਹਦੇ ਸੰਬੰਧੀ ਲੈਣੀ ਹੋਈ ਤਾਂ ਤੁਸੀਂ ਕਮੈਂਟ ਬਾਕਸ ਵਿੱਚ ਕਮੈਂਟ ਕਰ ਸਕਦੇ ਆ, ਨਹੀਂ ਤਾਂ ਅਦਰਵਾਈਜ਼ ਇਹਦੀ ਵੈਬਸਾਈਟ ਨੋਟ ਕਰ ਲਓ, ਉਹਦੇ 'ਤੇ ਸਾਰਾ ਕੁਝ ਹੀ ਮਿਲ ਜਾਏਗਾ। ਸਿਲੇਬਸ ਵੀ ਆਪਾਂ ਡਿਸਕਸ ਕਰਾਂਗੇ। ਜੇ ਤੁਹਾਨੂੰ ਕੋਈ ਹੋਰ ਸੁਝਾਅ ਦੇਣਾ ਚਾਹੁੰਦੇ ਤਾਂ ਉਹ ਵੀ ਦੇ ਸਕਦੇ। ਧੰਨਵਾਦ ਜੀ, ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ।